ਦੇਸ਼ਾਂ ਵਿਦੇਸ਼ਾਂ ਤੋਂ ਰਾਜਾ ਸਾਹਿਬ ਵਲੌਗਸ ਨਾਲ ਜੁੜੀਆਂ ਰੱਬ ਰੂਪ ਸੰਗਤਾਂ ਨੂੰ ਮੈਂ ਅਮਰੀਕ ਸਿੰਘ ਬੱਲੋਵਾਲ ਇੱਕ ਵਾਰ ਫਿਰ ਫਤਿਹ ਬੁਲਾਉਣਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਭਲੀ ਭਾਂਤ ਜਾਣਦੇ ਹੋ ਕਿ ਅਸੀਂ ਰਾਜਾ ਸਾਹਿਬ ਵਲੌਗਸ ਦੇ ਪਲੇਟਫਾਰਮ ਰਾਹੀਂ ਧੰਨ ਧੰਨ ਇੱਕ ਸੌ ਅੱਠ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਜੀਵਨੀ ਨੂੰ ਐਪੀਸੋਡਾਂ ਰਾਹੀਂ ਸ਼ੂਟ ਕਰਕੇ ਸੰਗਤ ਦੇ ਸਨਮੁਖ ਰੱਖਣ ਦਾ ਇੱਕ ਲੜੀਵਾਰ ਸਿਲਸਿਲਾ ਸ਼ੁਰੂ ਕੀਤਾ ਹੋਇਆ ਹੈ। ਅੱਜ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਜੀਵਨੀ ਦਾ ਇੱਕ ਹੋਰ ਨਵੇਕਲਾ ਐਪੀਸੋਡ ਲੈ ਕੇ ਆਪ ਸਰਬੱਤ ਸੰਗਤ ਦੇ ਸਨਮੁਖ ਹਾਜ਼ਰ ਹੋਇਆ ਹਾਂ। ਇਹ ਸਮਾਂ ਉੱਨੀ ਸੌ ਤਿੰਨ ਈਸਵੀ ਦਾ ਸੀ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਕਾਫੀ ਸਾਲ ਨਗਰ ਝਿੰਗੜਾਂ ਦੇ ਵਿੱਚ ਰਹੇ। ਫਿਰ ਉਸ ਤੋਂ ਬਾਅਦ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਕਾਫੀ ਸਮਾਂ ਪਿੰਡ ਰਹਿਪੇ ਦੇ ਵਿੱਚ ਰਹੇ ਔਰ ਇਸ ਸਮੇਂ ਦੇ ਦੌਰਾਨ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਪਿੰਡ ਮਜਾਰੇ, ਪਿੰਡ ਮੂਸਾਪੁਰ, ਪਿੰਡ ਰਹਿਪੇ, ਪਿੰਡ ਝਿੰਗੜੀ, ਗੁਣਾਚੌਰ, ਗੋਸਲਾ, ਬੱਲੋਵਾਲ, ਜਗਤਪੁਰ ਆਦਿਕ ਪਿੰਡਾਂ ਦੇ ਵਿੱਚ ਵਿਚਰਦੇ ਰਹਿੰਦੇ ਸਨ ਔਰ ਆਪਣੇ ਇਸ ਵਿਚਰਨ ਦੇ ਸਮੇਂ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਕਲਯੁਗ ਦੇ ਸਮੇਂ ਦੇ ਵਿੱਚ ਪਰਮਾਤਮਾ ਦੀ ਬੰਦਗੀ ਨਾਲੋਂ ਟੁੱਟੇ ਹੋਏ ਲੋਕਾਂ ਨੂੰ ਭਗਤੀ ਮਾਰਗ ਦੇ ਪਾਂਧੀ ਬਣਾਉਂਦੇ ਰਹਿੰਦੇ ਸਨ। ਅੱਡ ਅੱਡ ਕੌਤਕ ਰਚਾ ਕੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਜਿੱਥੇ ਲੋਕਾਈ ਨੂੰ ਕਾਮ, ਕ੍ਰੋਧ, ਲੋਭ, ਮੋਹ ਵਰਗੇ ਵਿਕਾਰਾਂ ਤੋਂ ਦੂਰ ਰਹਿਣ ਦੀ ਤਾੜਨਾ ਕਰਦੇ ਸਨ, ਉੱਥੇ ਹੀ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਸੰਸਾਰ ਦੇ ਲੋਕਾਂ ਨੂੰ ਭਗਤੀ ਦਾ ਜਾਗ ਲਾ ਕੇ ਉਸ ਪਰਮ ਸ਼ਕਤੀ ਪਰਮਾਤਮਾ ਦੀ ਬੰਦਗੀ ਦੇ ਰਾਹ ਦੇ ਉੱਤੇ ਪਾਉਂਦੇ ਸਨ। ਇੱਕ ਦਿਨ ਦੀ ਗੱਲ ਹੈ, ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਪਿੰਡ ਰਹਿਪੇ ਦੇ ਵਿੱਚ ਰੁਕੇ ਹੋਏ ਨੇ। ਰਾਤ ਹੋਈ ਹੈ, ਲਗਭਗ ਅੱਧੀ ਰਾਤ ਦਾ ਸਮਾਂ ਹੈ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਭਾਈ ਸਰਮੁਖ ਸਿੰਘ ਨੂੰ ਕਿਹਾ ਹੈ, ਸਰਮੁਖ ਸਿਆਂ, ਮਾਤਾ ਜੀ ਬੜੇ ਯਾਦ ਕਰ ਰਹੇ ਨੇ, ਮੇਰਾ ਦਿਲ ਕਰਦਾ ਹੈ ਕਿ ਆਪਾਂ ਮਾਤਾ ਜੀ ਨੂੰ ਜਾ ਕੇ ਮਿਲ ਆਈਏ। ਅੱਜ ਮਾਤਾ ਜੀ ਦੀ ਯਾਦ ਬਹੁਤ ਆ ਰਹੀ ਹੈ, ਮਾਤਾ ਜੀ ਦੀ ਉਮਰ ਵੀ ਵਡੇਰੀ ਹੋ ਗਈ ਹੈ, ਕਿਤੇ ਸਮਾਂ ਅਖੀਰੀ ਨਾ ਹੋਵੇ। ਸਾਰੀ ਰਾਤ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਵਾਰ-ਵਾਰ ਮਾਤਾ ਸਾਹਿਬ ਦੇਈ ਜੀ ਨੂੰ ਯਾਦ ਕਰਦੇ ਰਹੇ। ਸਵੇਰ ਹੁੰਦੀ ਹੈ, ਸੂਰਜ ਨਿਕਲਦਾ ਹੈ ਤਾਂ ਸਾਜਰੇ ਸਾਜਰੇ ਹੀ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਭਾਈ ਸਰਮੁਖ ਸਿੰਘ ਨੂੰ ਕਹਿੰਦੇ ਨੇ, ਚਲੋ ਛੇਤੀ ਚਲੀਏ, ਮਾਤਾ ਜੀ ਦੇ ਦਰਸ਼ਨ ਕਰਨੇ ਨੇ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਪਿੰਡ ਰਹਿਪੇ ਤੋਂ ਚਾਲੇ ਪਾਉਂਦੇ ਨੇ ਤੇ ਪਿੰਡ ਮੰਨਣਹਾਨੇ ਆਪਣੇ ਜੱਦੀ ਪਿੰਡ ਦੇ ਵਿੱਚ ਪਹੁੰਚ ਜਾਂਦੇ ਨੇ। ਮਾਤਾ ਸਾਹਿਬ ਦੇਈ ਜੀ ਪਲੰਘੇ ਦੇ ਉੱਤੇ ਲੇਟੇ ਹੋਏ ਨੇ। ਉਮਰ ਕਾਫੀ ਹੋ ਚੁੱਕੀ ਹੈ, ਸੰਸਾਰ ਦੇ ਨਾਲੋਂ ਮੋਹ ਟੁੱਟ ਚੁੱਕਿਆ ਹੈ, ਦੁਨੀਆਦਾਰੀ ਹੁਣ ਮਾਤਾ ਸਾਹਿਬ ਦੇਈ ਜੀ ਨੂੰ ਪਿਆਰੀ ਨਹੀਂ ਲੱਗ ਰਹੀ। ਸਮਾਂ ਅਖੀਰੀ ਆ ਗਿਆ ਹੈ। ਮਨ ਦੇ ਵਿੱਚ ਇੱਕੋ ਇੱਕ ਤਾਂਘ ਹੈ ਕਿ ਆਪਣੇ ਪੁੱਤਰ ਦੇ ਇੱਕ ਵਾਰ ਦਰਸ਼ਨ ਕਰ ਲਵਾਂ। ਪਰਮਾਤਮਾ ਨੇ ਉਹ ਤਾਂਘ ਵੀ ਪੂਰੀ ਕਰ ਦਿੱਤੀ।
ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਨੇ ਪਿੰਡ ਮੰਨਣਹਾਨੇ ਪਹੁੰਚ ਕੇ ਮਾਤਾ ਸਾਹਿਬ ਦੇਈ ਜੀ ਨੂੰ ਨਮਸਕਾਰ ਕੀਤੀ ਹੈ। ਮਾਤਾ ਸਾਹਿਬ ਦੇਈ ਜੀ ਨੇ ਅੱਖਾਂ ਖੋਲੀਆਂ ਨੇ ਤੇ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਨੂੰ ਵੇਖਿਆ ਹੈ। ਮਨ ਗਦਗਦ ਕਰ ਉੱਠਿਆ ਆਪਣੇ ਪੁੱਤਰ ਨੂੰ ਆਪਣੇ ਸਨਮੁਖ ਖੜਾ ਵੇਖ ਕੇ, ਔਰ ਉਹ ਸਾਧੂ ਰੂਪ ਦੇ ਵਿੱਚ ਹੈ, ਸੁੰਦਰ ਬਾਂਬਰੀਆਂ ਨੇ, ਸੁੰਦਰ ਜਟਾਵਾਂ ਨੇ, ਚਿਹਰੇ ਦੇ ਉੱਤੇ ਇਲਾਹੀ ਨੂਰ ਝਲਕ ਰਿਹਾ ਹੈ। ਐਸੇ ਇਲਾਹੀ ਨੂਰ ਦੇ ਦਰਸ਼ਨ ਕਰਕੇ ਮਾਤਾ ਸਾਹਿਬ ਦੇਈ ਜੀ ਦਾ ਮਨ ਸ਼ੀਤਲ ਹੋ ਗਿਆ, ਸ਼ਾਂਤ ਹੋ ਗਿਆ। ਹੁਣ ਮਨ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਤਾਂਘ ਨਹੀਂ ਰਹਿ ਗਈ। ਸਿਰਫ ਇੱਕੋ ਤਾਂਘ ਸੀ ਰਾਜਾ ਸਾਹਿਬ ਜੀ ਦੇ ਆਖਰੀ ਸਮੇਂ ਦਰਸ਼ਨ ਕਰਨ ਦੀ, ਉਹ ਵੀ ਹਜ਼ੂਰ ਨੇ ਪੂਰੀ ਕਰ ਦਿੱਤੀ ਹੈ। ਹਜ਼ੂਰ ਨੇ ਆਪ ਚੱਲ ਕੇ ਆ ਕੇ ਮਾਤਾ ਸਾਹਿਬ ਦੇਈ ਜੀ ਦੇ ਜਿੱਥੇ ਖੁਦ ਦਰਸ਼ਨ ਕੀਤੇ ਨੇ, ਉੱਥੇ ਹੀ ਮਾਤਾ ਸਾਹਿਬ ਦੇਈ ਜੀ ਦੀ ਮਨ ਦੀ ਅਖੀਰੀ ਤਾਂਘ ਨੂੰ ਵੀ ਪੂਰਾ ਕਰ ਦਿੱਤਾ ਹੈ। ਮਾਤਾ ਸਾਹਿਬ ਦੇਈ ਜੀ ਨੇ ਹਜ਼ੂਰ ਦੇ ਮੁਬਾਰਕ ਹੱਥਾਂ ਨੂੰ ਫੜਿਆ ਹੈ ਤੇ ਚੁੰਮਿਆ ਹੈ। ਆਪਣਾ ਪਿਆਰ ਦੁਲਾਰ ਆਪਣੇ ਪੁੱਤਰ ਦੇ ਨਾਲ ਪ੍ਰਗਟ ਕਰ ਰਹੇ ਨੇ। ਭਾਵੇਂ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਸੰਸਾਰ ਵਾਸਤੇ, ਲੁਕਾਈ ਵਾਸਤੇ ਰੱਬੀ ਰੂਪ ਸਨ, ਬ੍ਰਹਮ ਗਿਆਨੀ ਸਨ, ਪੂਰਨ ਸੰਤ ਸਨ, ਪਰਮਾਤਮਾ ਦੇ ਭੇਜੇ ਹੋਏ ਪੈਗੰਬਰ ਸਨ, ਪਰ ਮਾਤਾ ਸਾਹਿਬ ਦੇਈ ਜੀ ਵਾਸਤੇ ਤਾਂ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਉਹਨਾਂ ਦੇ ਬੇਟੇ ਹੀ ਸਨ। ਜਿਵੇਂ ਇੱਕ ਮਾਤਾ ਆਪਣੇ ਬੱਚਿਆਂ ਦੇ ਨਾਲ ਮੋਹ ਕਰਦੀ ਹੈ, ਪਿਆਰ ਵਿਅਕਤ ਕਰਦੀ ਹੈ, ਇਸੇ ਤਰ੍ਹਾਂ ਮਾਤਾ ਸਾਹਿਬ ਦੇਈ ਜੀ ਨੇ ਵੀ ਕੋਸ਼ਿਸ਼ ਕੀਤੀ ਹੈ ਕਿ ਉਹ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੇ ਨੂਰਾਨੀ ਚਿਹਰੇ ਉੱਤੇ ਹੱਥ ਫੇਰ ਸਕਣ, ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦਾ ਸਿਰ ਪਲੋਸ ਸਕਣ। ਪਰ ਬਾਹਾਂ ਥੱਕ ਚੁੱਕੀਆਂ ਨੇ, ਅਵਸਥਾ ਕਾਫੀ ਬਿਰਧ ਹੋ ਚੁੱਕੀ ਹੈ। ਮਾਤਾ ਸਾਹਿਬ ਦੇਈ ਜੀ ਦੀਆਂ ਬਾਹਾਂ ਉੱਤੇ ਚੁੱਕੀਆਂ ਨਹੀਂ ਜਾ ਰਹੀਆਂ। ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੇ ਦਰਸ਼ਨ ਕਰਕੇ ਮਾਤਾ ਸਾਹਿਬ ਦੇਈ ਜੀ ਨਿਹਾਲ ਹੋ ਗਏ ਨੇ। ਉਧਰ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਨੇ ਵੀ ਮਾਤਾ ਸਾਹਿਬ ਦੇਈ ਜੀ ਦੇ ਨਾਲ ਰੱਜ ਕੇ ਮੋਹ ਵਿਅਕਤ ਕੀਤਾ ਹੈ। ਉਹ ਸਮਾਂ ਆ ਗਿਆ ਜਿਸ ਸਮੇਂ ਮਾਤਾ ਸਾਹਿਬ ਦੇਈ ਜੀ ਨੇ ਇਸ ਸੰਸਾਰ ਦਾ ਤਿਆਗ ਕਰਕੇ ਸੱਚਖੰਡ ਦੇ ਵਿੱਚ ਜਾ ਬਿਰਾਜਣਾ ਹੈ। ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੇ ਅੰਤਮ ਸਮੇਂ ਦਰਸ਼ਨ ਕਰਕੇ ਮਾਤਾ ਸਾਹਿਬ ਦੇਈ ਜੀ ਦਾ ਮਨ ਇੰਨਾ ਸ਼ੀਤਲ ਹੋ ਗਿਆ, ਇੰਨਾ ਨਿਹਾਲ ਹੋ ਗਿਆ ਕਿ ਹੁਣ ਕੁਝ ਵੀ ਹੋਰ ਵੇਖਣ ਦੀ ਮਨ ਦੇ ਵਿੱਚ ਤਾਂਘ ਨਹੀਂ ਰਹਿ ਗਈ। ਮਾਤਾ ਸਾਹਿਬ ਦੇਈ ਜੀ ਨੇ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੇ ਨੂਰਾਨੀ ਚਿਹਰੇ ਨੂੰ ਇੱਕ ਵਾਰ ਨੀਝ ਲਾ ਕੇ ਤੱਕਿਆ ਹੈ ਤੇ ਇੱਕ ਲੰਮਾ ਸਾਹ ਭਰਿਆ ਹੈ। ਉਸ ਤੋਂ ਬਾਅਦ ਮਾਤਾ ਸਾਹਿਬ ਦੇਈ ਜੀ ਨੇ ਅੱਖਾਂ ਬੰਦ ਕਰ ਰਹੀਆਂ ਨੇ।
ਹੁਣ ਹਜ਼ੂਰ ਦੇ ਦਰਸ਼ਨ ਕਰਨ ਤੋਂ ਬਾਅਦ ਮਾਤਾ ਸਾਹਿਬ ਦੇਈ ਜੀ ਨਹੀਂ ਚਾਹੁੰਦੇ ਉਹ ਸੰਸਾਰ ਦੀ ਕਿਸੇ ਵੀ ਹੋਰ ਵਸਤੂ ਜਾਂ ਵਿਅਕਤੀ ਨੂੰ ਵੇਖਣ। ਅੱਖਾਂ ਬੰਦ ਕਰ ਲਈਆਂ ਨੇ, ਸਾਹ ਹੌਲੀ-ਹੌਲੀ ਧੀਮੇ ਪੈਂਦੇ ਜਾ ਰਹੇ ਨੇ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ, ਭਾਈ ਸਰਮੁਖ ਸਿੰਘ ਜੀ ਤੇ ਪਿੰਡ ਮੰਨਣਹਾਨੇ ਦੀਆਂ ਹੋਰ ਸੰਗਤਾਂ ਵੀ ਉੱਥੇ ਹੀ ਬਿਰਾਜੀਆਂ ਹੋਈਆਂ ਨੇ। ਆਖਰਕਾਰ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਸਤਿਕਾਰਯੋਗ ਮਾਤਾ ਜੀ ਮਾਤਾ ਸਾਹਿਬ ਦੇਈ ਜੀ ਨੂੰ ਉਸ ਦਰਗਾਹ ਦੇ ਵਿੱਚੋਂ ਸੁਨੇਹਾ ਆ ਗਿਆ ਹੈ, ਸਮਾਂ ਆ ਗਿਆ ਹੈ, ਮਾਤਾ ਸਾਹਿਬ ਦੇਈ ਜੀ ਨੇ ਮਾਤ ਲੋਕ ਤੋਂ ਪਰਲੋਕ ਨੂੰ ਚਾਲੇ ਪਾਉਣੇ ਨੇ। ਮਾਤਾ ਸਾਹਿਬ ਦੇਈ ਜੀ ਦੇ ਸਵਾਸ ਧੀਮੇ ਹੁੰਦੇ ਹੁੰਦੇ ਰੁਕ ਗਏ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੇ ਮਾਤਾ ਸਾਹਿਬ ਦੇਈ ਜੀ ਦੀ ਮੁਬਾਰਕ ਹੱਥਾਂ ਨੂੰ ਫੜ ਕੇ ਚੁੰਮਿਆ ਹੈ। ਮਾਤਾ ਸਾਹਿਬ ਦੇਈ ਜੀ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਨੇ। ਮਾਤਾ ਸਾਹਿਬ ਦੇਈ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਮਾਤਾ ਸਾਹਿਬ ਦੇਈ ਜੀ ਦਾ ਪਿੰਡ ਮੰਨਣਹਾਣੇ ਦੇ ਵਿੱਚ ਅੰਤਮ ਸੰਸਕਾਰ ਕੀਤਾ ਹੈ। ਸਾਰੀਆਂ ਅੰਤਮ ਰਸਮਾਂ ਹਜ਼ੂਰ ਨੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਨਿਭਾਈਆਂ। ਉਸ ਤੋਂ ਬਾਅਦ ਭਾਈ ਸਰਮੁਖ ਸਿੰਘ ਨੂੰ ਮਹਾਰਾਜ ਨੇ ਪਿੰਡ ਰਹਿਪੇ ਜਾਣ ਦਾ ਹੁਕਮ ਕਰ ਦਿੱਤਾ ਤੇ ਆਪ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਇੱਕ ਮਹੀਨਾ ਪਿੰਡ ਮੰਨਣਹਾਨੇ ਦੇ ਵਿੱਚ ਹੀ ਰਹੇ। ਬਹੁਤ ਸਾਰੀਆਂ ਸੰਗਤਾਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਨਾਲ ਮਾਤਾ ਸਾਹਿਬ ਦੇਈ ਜੀ ਦੇ ਅਕਾਲ ਚਲਾਣੇ ਦਾ ਅਫਸੋਸ ਪ੍ਰਗਟ ਕਰਨ ਲਈ ਪਿੰਡ ਮੰਨਣਹਾਨੇ ਅਕਸਰ ਜਾਂਦੀਆਂ ਰਹਿੰਦੀਆਂ ਸਨ। ਭਾਈ ਸਰਮੁਖ ਸਿੰਘ ਜੀ ਨੂੰ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਪ੍ਰੇਮ ਦੀ ਜਾਗ ਇੰਨੀ ਪ੍ਰਬਲ ਲੱਗੀ ਹੋਈ ਸੀ ਕਿ ਭਾਈ ਸਰਮੁਖ ਸਿੰਘ ਜੀ ਪਿੰਡ ਰਹਿਪੇ ਤੋਂ ਹਰ ਰੋਜ਼ ਪ੍ਰਸ਼ਾਦਾ ਤਿਆਰ ਕਰਕੇ ਪਿੰਡ ਮੰਨਣਹਾਨੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਵਾਸਤੇ ਲੈ ਕੇ ਜਾਇਆ ਕਰਦੇ ਸਨ। ਪਿੰਡ ਮੰਨਣਹਾਨੇ ਤੋਂ ਬਾਅਦ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਆਪਣੇ ਜਨਮ ਅਸਥਾਨ, ਆਪਣੇ ਨਾਨਕੇ ਨਗਰ ਪਿੰਡ ਬੱਲੋਵਾਲ ਦੇ ਵਿੱਚ ਆਏ। ਤੇਰਾਂ ਦਿਨ ਦਾ ਸਮਾਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੇ ਮਾਤਾ ਸਾਹਿਬ ਦੇਈ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਪਿੰਡ ਬੱਲੋਵਾਲ ਦੇ ਵਿੱਚ ਬਤੀਤ ਕੀਤਾ। ਨਾਨਕੇ ਨਗਰ ਦੀਆਂ ਸੰਗਤਾਂ ਨੂੰ ਆਖਿਆ ਕਿ ਸਾਡੇ ਮਨ ਦੇ ਵਿੱਚ ਫੁਰਨਾ ਆਇਆ ਕਿ ਆਪਣੀ ਜਨਮ ਭੋਇ ਦੇ ਦਰਸ਼ਨ ਕਰ ਚੱਲੀਏ। ਪਿੰਡ ਬੱਲੋਵਾਲ ਦੀਆਂ ਸੰਗਤਾਂ ਨੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਨਾਲ ਬੜੇ ਹੀ ਪ੍ਰੇਮ ਭਰੇ ਬਚਨ ਕੀਤੇ। ਰਾਜਾ ਸਾਹਿਬ ਜੀ ਉੱਤੇ ਸ਼ਰਧਾ ਵਿਅਕਤ ਕਰਕੇ ਬੱਲੋਵਾਲ ਦੀਆਂ ਸੰਗਤਾਂ ਨੇ ਆਪੋ ਆਪਣੀ ਇੱਛਾ ਅਨੁਸਾਰ ਰਸਦਾਂ ਵਸਦਾਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰ ਕੀਤੀਆਂ। ਰਾਜਾ ਸਾਹਿਬ ਜੀ ਦੀ ਮਾਸੀ ਪਿੰਡ ਤਾਰਪੁਰ ਵਾਲੀ ਵੀ ਪਿੰਡ ਬੱਲੋਵਾਲ ਹੀ ਰਹਿੰਦੀ ਸੀ।
ਤਾਰਪੁਰ ਵਾਲੀ ਮਾਸੀ ਦਾ ਲੜਕਾ ਬਿਸ਼ਨ ਸਿੰਘ ਵੀ ਪਿੰਡ ਬੱਲੋਵਾਲ ਹੀ ਰਹਿੰਦਾ ਸੀ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੂੰ ਪਿੰਡ ਬੱਲੋਵਾਲ ਦੀਆਂ ਸੰਗਤਾਂ ਨੇ ਬਹੁਤ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਕਿਰਪਾ ਕਰੋ, ਇਸ ਨਗਰ ਦੇ ਵਿੱਚ ਹੀ ਨਿਵਾਸ ਕਰੋ, ਆਪ ਜੀ ਕਿਧਰੇ ਹੋਰ ਨਾ ਜਾਓ, ਇਸ ਨਗਰ ਵਿੱਚ ਰਹਿ ਕੇ ਹੀ ਧਰਮ ਦਾ ਪ੍ਰਚਾਰ ਕਰੋ, ਇਸ ਨਗਰ ਦੇ ਵਿੱਚ ਰਹਿ ਕੇ ਹੀ ਲੋਕਾਈ ਦਾ ਉਧਾਰ ਕਰੋ। ਪਰ ਰਾਜਾ ਸਾਹਿਬ ਜੀ ਨੇ ਆਖਿਆ, ਨਹੀਂ ਭਾਈ, ਅਸੀਂ ਤਾਂ ਜਨਮ ਭੋਇੰ ਦੇ ਦਰਸ਼ਨ ਕਰਨ ਵਾਸਤੇ ਆਏ ਸਾਂ, ਵੇਖਣ ਵਾਸਤੇ ਆਏ ਸਾਂ। ਜਦੋਂ ਵੀ ਤੁਸੀਂ ਸਾਨੂੰ ਪ੍ਰੇਮ ਨਾਲ ਯਾਦ ਕਰੋਗੇ, ਅਸੀਂ ਇਸ ਧਰਤੀ ਦੇ ਉੱਤੇ ਹਾਜ਼ਰ ਹੋ ਜਾਵਾਂਗੇ। ਸਾਡੀਆਂ ਅਕਾਲ ਪੁਰਖ ਦੇ ਦਫ਼ਤਰ ਦੇ ਵਿੱਚੋਂ ਬੜੀਆਂ ਵੱਡੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ। ਅਸਾਂ ਅਕਾਲ ਪੁਰਖ ਦੀ ਲਾਈ ਹੋਈ ਡਿਊਟੀ ਅਨੁਸਾਰ ਵੱਖ-ਵੱਖ ਥਾਵਾਂ ਤੇ ਜਾ ਕੇ ਅਕਾਲ ਪੁਰਖ ਦੇ ਹੁਕਮ ਅਨੁਸਾਰ ਪ੍ਰਭੂ ਦੇ ਮਾਰਗ ਤੋਂ ਟੁੱਟੇ ਹੋਏ ਲੋਕਾਂ ਨੂੰ ਬੰਦਗੀ ਦੇ ਰਸਤੇ ਦੇ ਪਾਂਧੀ ਬਣਾਉਣਾ ਹੈ। ਅਸੀਂ ਰਹਾਂਗੇ ਤਾਂ ਪਿੰਡ ਰਹਿਪੇ ਹੀ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੀ ਮਾਸੀ ਜੀ ਨੇ ਵੀ ਬਹੁਤ ਪਿਆਰ ਦੇ ਨਾਲ ਰਾਜਾ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਕਿਰਪਾ ਕਰੋ, ਤੁਸੀਂ ਸਾਡੇ ਕੋਲ ਹੀ ਨਿਵਾਸ ਕਰੋ। ਤਾਂ ਰਾਜਾ ਸਾਹਿਬ ਜੀ ਨੇ ਉਹਨਾਂ ਨੂੰ ਵੀ ਕਿਹਾ ਕਿ ਮਾਸੀ ਜੀ, ਅਸਾਂ ਤੁਹਾਡੇ ਤੋਂ ਕਿਤੇ ਦੂਰ ਨਹੀਂ, ਜਦੋਂ ਵੀ ਤੁਸੀਂ ਪ੍ਰੇਮ ਨਾਲ ਯਾਦ ਕਰੋਗੇ ਅਸੀਂ ਹਾਜ਼ਰ ਹੋ ਜਾਵਾਂਗੇ। ਪਿੰਡ ਬੱਲੋਵਾਲ ਦੀਆਂ ਸੰਗਤਾਂ ਨੂੰ ਤੇਰਾਂ ਦਿਨ ਦਾ ਸਮਾਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੇ ਆਪਣੇ ਅੰਮ੍ਰਿਤਮਈ ਮੁਖਾਰਬਿੰਦ ਤੋਂ ਅੰਮ੍ਰਿਤਮਈ ਬਚਨ ਉਚਾਰ ਕੇ ਉਪਦੇਸ਼ ਕੀਤਾ। ਬਹੁਤ ਸਾਰੇ ਲੋਕਾਂ ਨੂੰ ਪਰਮਾਤਮਾ ਦੀ ਬੰਦਗੀ ਦਾ ਰਾਹ ਦੱਸਿਆ ਤੇ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਦੇ ਕਸ਼ਟ, ਕਲੇਸ਼, ਦੁੱਖ, ਦਲਿੱਦਰ ਦੂਰ ਕੀਤੇ ਅਤੇ ਫਿਰ ਪਿੰਡ ਬੱਲੋਵਾਲ ਤੋਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਚਾਲੇ ਪਾ ਕੇ ਪਿੰਡ ਰਹਿਪੇ ਪਹੁੰਚ ਜਾਂਦੇ ਨੇ। ਅੱਜ ਦੇ ਐਪੀਸੋਡ ਦੀ ਇੱਥੇ ਹੀ ਸਮਾਪਤੀ ਹੈ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੀ ਜੀਵਨੀ ਦੇ ਕੁਝ ਹੋਰ ਪ੍ਰਸੰਗ ਲੈ ਕੇ ਆਉਣ ਵਾਲੇ ਐਪੀਸੋਡਾਂ ਵਿੱਚ ਆਪ ਜੀ ਦੇ ਸਨਮੁਖ ਜ਼ਰੂਰ ਹਾਜ਼ਰ ਹੋਵਾਂਗਾ। ਰਾਜਾ ਸਾਹਿਬ ਜੀ ਦੀਆਂ ਪਿਆਰੀਆਂ ਸੰਗਤਾਂ ਨੂੰ ਪ੍ਰੇਮ ਸਹਿਤ, ਸਤਿਕਾਰ ਸਹਿਤ, ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਹੈ ਕਿ ਰਾਜਾ ਸਾਹਿਬ ਵਲੌਗਸ ਪਲੇਟਫਾਰਮ ਨੂੰ ਸੋਸ਼ਲ ਮੀਡੀਆ ਤੇ Facebook, YouTube, Instagram ਦੇ ਉੱਤੇ ਵੱਧ ਤੋਂ ਵੱਧ ਫੋਲੋ ਕਰੋ, ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਅਤੇ ਰਾਜਾ ਸਾਹਿਬ ਜੀ ਦੀਆਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਤੱਕ ਰਾਜਾ ਸਾਹਿਬ ਜੀ ਦੀ ਜੀਵਨੀ ਪਹੁੰਚਾਓ। ਭਾਵੇਂ ਕਿ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੀ ਜੀਵਨੀ ਨੂੰ ਭਾਈ ਗੁਰਬਖਸ਼ ਸਿੰਘ ਜੀ ਪਿੰਡ ਰਹਿਪੇ ਵਾਲਿਆਂ ਨੇ ਨੂਰੀ ਕਿਰਨਾਂ ਕਿਤਾਬ ਲਿਖ ਕੇ ਸੰਭਾਲਿਆ ਹੋਇਆ ਹੈ ਔਰ ਸੰਗਤਾਂ ਦੀ ਕਚਹਿਰੀ ਵਿੱਚ ਰੱਖਿਆ ਹੈ, ਪਰ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਰਾਜਾ ਸਾਹਿਬ ਵਲੌਗਸ ਦਾ ਇੱਕ ਨਿਮਾਣਾ ਜਿਹਾ ਉਪਰਾਲਾ ਹੈ ਕਿ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੀ ਜੀਵਨੀ ਨੂੰ ਡਿਜੀਟਲ ਰਸਤੇ ਰਾਹੀਂ ਸੰਗਤ ਦੀ ਕਚਹਿਰੀ ਦੇ ਵਿੱਚ ਰੱਖਿਆ ਜਾ ਸਕੇ। ਅੱਜ ਦੇ ਐਪੀਸੋਡ ਦੀ ਇੱਥੇ ਹੀ ਸਮਾਪਤੀ ਹੈ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ।